ਬੀ ਬੀ ਐਮ ਬੀ ਲੋਕ ਸੰਪਰਕ ਦਫ਼ਤਰ ਵਿਖੇ ਬਤੌਰ ਲੋਕ ਸੰਪਰਕ ਅਧਿਕਾਰੀ ਸੇਵਾਵਾਂ ਨਿਭਾਉਣ ਵਾਲੇ ਸਤਨਾਮ ਸਿੰਘ ਲਾਦੀ ਨੂੰ ਬੀ ਬੀ ਐਮ ਬੀ ਵੱਲੋਂ ਬਤੌਰ ਲੋਕ ਸੰਪਰਕ ਅਧਿਕਾਰੀ ਦਾ ਕਾਰਜਭਾਰ ਸੌਂਪਿਆ ਗਿਆ ਹੈ। ਇਹ ਜ਼ਿੰਮੇਵਾਰੀ ਮਿਲਣ ਤੇ ਸਤਨਾਮ ਸਿੰਘ ਲਾਦੀ ਨੇ ਬੀ ਬੀ ਐਮ ਬੀ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਹੈ। ਦੱਸ ਦਈਏ ਕਿ ਉਹਨਾਂ ਦੀ ਵਧੀਆ ਕਾਰਜਸ਼ੈਲੀ ਦੇ ਚੱਲਦਿਆਂ ਇਸ ਤੋਂ ਪਹਿਲਾਂ ਉਹਨਾਂ ਨੂੰ ਤਹਿਸੀਲ ਪੱਧਰ ਅਤੇ ਜ਼ਿਲ੍ਹਾ ਪੱਧਰ ਦੇ ਉੱਤੇ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾ ਚੁੱਕਾ ਹੈ ਤੇ ਬੀ ਬੀ ਐਮ ਬੀ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਆ ਜਾ ਚੁੱਕਿਆ ਹੈ। ਸਤਨਾਮ ਸਿੰਘ ਲਾਦੀ ਦੇ ਲੋਕ ਸੰਪਰਕ ਅਧਿਕਾਰੀ ਬਣਨ ਤੇ ਉਹਨਾਂ ਦੇ ਸਾਥੀ ਕਰਮਚਾਰੀਆਂ, ਅਧਿਕਾਰੀਆਂ, ਪ੍ਰੈਸ ਦੇ ਨੁਮਾਇੰਦਿਆਂ, ਇੰਟੈਕ ਸਾਂਝਾ ਮੋਰਚਾ ਦੇ ਪਦਾਧਿਕਾਰੀਆਂ ਤੇ ਵੱਖ-ਵੱਖ ਸੰਗਠਨਾਂ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਇਹ ਜ਼ਿੰਮੇਵਾਰੀ ਮਿਲਣ ਉਪਰੰਤ ਲੋਕ ਸੰਪਰਕ ਅਧਿਕਾਰੀ ਬਣੇ ਸਤਨਾਮ ਸਿੰਘ ਲਾਦੀ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹੋਈਆਂ, ਸੋ ਕੀ ਕਾਰਗੁਜ਼ਾਰੀ ਰਹੂਗੀ?
ਬਹੁਤ ਬਹੁਤ ਧੰਨਵਾਦ ਤੁਹਾਡਾ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਤੇ ਤੁਹਾਡਾ ਜਿਹੜਾ ਸਹਿਯੋਗ ਦਾ ਪਹਿਲਾਂ ਤੇ ਹੀ ਬਹੁਤ ਸਹਿਯੋਗ ਰਹਿੰਦਾ ਹੈ ਸਾਨੂੰ। ਤੇ ਮੈਂ ਜਿਹੜੀ ਹੈਗੀ ਹੈ ਏਪੀਆਰਓ ਤੋਂ ਬਤੌਰ ਪੀਆਰਓ ਮੈਨੂੰ ਜਿਹੜਾ ਚਾਰਜ ਦਿੱਤਾ ਗਿਆ ਹੈ, ਮੈਂ ਆਪਣੇ ਪ੍ਰਬੰਧਨ ਦਾ ਜਿਹੜੇ ਹੈਗੇ ਆ ਬੀਬੀਐਮਬੀ ਜਿਹੜੇ ਬੋਰਡ ਦੇ ਪ੍ਰਬੰਧਨ, ਸਾਡੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ, ਚੀਫ ਇੰਜੀਨੀਅਰ ਸਾਹਿਬ, ਹੋਰ ਜਿੰਨੇ ਅਧਿਕਾਰੀ ਆ, ਉਹਨਾਂ ਸਾਰਿਆਂ ਦਾ ਬੜਾ ਤਹਿ ਦਿਲ ਤੇ ਧੰਨਵਾਦ ਹੈ ਕਿ ਉਹਨਾਂ ਨੇ ਜਿਹੜਾ ਗਾ ਇਹ ਜਿਹੜੀ ਮੈਨੂੰ ਜਿਹੜਾ ਗਾ ਮਾਣ ਬਖਸ਼ਿਆ ਗਾ, ਜਿਹੜਾ ਏਪੀਆਰਓ ਤੋਂ ਪੀਆਰਓ ਜਿਹੜਾ ਜਿਹੜਾ ਹੈਗਾ ਇੱਥੇ ਜਿਹੜੀ ਪੋਸਟ ਤੇ ਜਿਹੜਾ ਗਾ ਮੈਨੂੰ ਚਾਰਜ ਦਿੱਤਾ ਗਾ। ਤੇ ਮੈਂ ਜਿਹੜੀ ਹੈਗੀ ਆ ਅਗਾਂਹ ਵੀ ਇਸ ਗੱਲ ਦੀ ਜਿਹੜੀ ਹੈਗੀ ਆ ਉਹ ਰੱਖਾਂਗਾ, ਜਿਵੇਂ ਪਹਿਲਾਂ ਤੁਹਾਡੇ ਸਹਿਯੋਗ ਨਾਲ ਅਸੀਂ ਕੰਮ ਕਰਦੇ ਰਹੇ ਹਾਂ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਜਿਹੜੀਆਂ ਹੈਗੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਲੋਕਾਂ ਤੱਕ ਜਿਹੜਾ ਕਿ ਪਹੁੰਚਾਇਆ ਜਾਵੇ। ਉਹਦੇ 'ਚ ਭਾਵੇਂ ਬੀਬੀਐਮਬੀ ਦੀ ਵੈਲਫੇਅਰ ਲਈ ਗੱਲ ਹੋਵੇ ਜਾਂ ਤੁਹਾਡੇ ਨਾਲ ਕਿਸੇ ਗੱਲ ਦੀ ਵੀ ਰਾਬਤੇ ਦੀ ਗੱਲ ਹੋਵੇ, ਔਰ ਮੈਂ ਆਪਣੇ ਵੱਲੋਂ ਜਿਹੜੀ ਹੈਗੀ ਆ ਪੂਰੀ ਤਨਦੇਹੀ ਨਾਲ ਜਿਹੜਾ ਮੈਂ ਪਹਿਲਾਂ ਅਸੀਂ ਕੰਮ ਕਰਦੇ ਸੀ ਉਸ ਤੋਂ ਵੱਧ ਕੰਮ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜਾ ਹੈਗਾ ਬੀਬੀਐਮਬੀ ਦੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਪ੍ਰੋਜੈਕਟ ਹੈਗੇ ਆ ਜਾਂ ਹੋਰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ, ਲੋਕਾਂ ਤੱਕ ਜਿਹੜੀ ਹੈਗੀ ਆ ਪਹੁੰਚ ਹੋ ਸਕੇ।
ਸਤਨਾਮ ਜੀ, ਕਈ ਵਾਰ ਵਾਈਟ ਲੈਣ ਵਾਸਤੇ ਬੜੀ ਦਿੱਕਤਾਂ ਹੁੰਦੀਆਂ, ਉਹ ਅਫਸਰ, ਉਹ ਅਫਸਰ, ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਹੁਣ ਤੇ ਖੁੱਲਾ ਰਸਤਾ ਹੋ ਗਿਆ ਨਾ, ਹੁਣ ਤੇ ਹਰ
ਮੇਨ ਜਦੋਂ
ਨਹੀਂ, ਦੇਖੋ ਉਹ ਨਹੀਂ,
ਵਾਈਟ ਤੁਹਾਡੇ ਤੋਂ ਮਿਲਿਆ ਕਰੂਗੀ ਕਿਉਂਕਿ ਪੀਆਰਓ ਤੁਸੀਂ ਬਣ ਗਏ।
ਮੇਨ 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 ਗੱਲ ਕੀ ਉਹ ਪ- ਪਾਣੀ ਦੇ ਲੈਵਲ ਦੀ ਗੱਲ ਕਰਨੀ।
ਜਿਹੜੀ ਡਿਪਾਰਟਮੈਂਟ ਜਿਹੜੀ ਪਾਣੀ ਦਾ ਲੈਵਲ ਹੁੰਦਾ, ਉਹ ਜਿਹੜੀ ਹੈਗੀ ਆ ਡਿਪਾਰਟਮੈਂਟ ਦੀ ਕੋਈ ਪਾਲਿਸੀ ਹੁੰਦੀ, ਕੋਈ ਜਿਹੜੀਆਂ ਹੈਗੀਆਂ ਇਹ ਜਿਹੜਾ ਡੈਮ ਹੈ, ਇਹ ਜਿਹੜਾ ਸੀਕਰੇਟ ਐਕਟ ਵੀ ਲੱਗਿਆ ਵਾ ਇਹਦੇ ਪਰ, ਉਹ ਵੀ ਆ, ਉਹਦੀ ਇਨਫੋਰਮੇਸ਼ਨ ਦੇਣਾ ਕਈ ਵਾਰ ਕੋਈ ਹੁੰਦੀ ਆ, ਪਰ ਫਿਰ ਵੀ ਜਿੱਥੇ ਤੱਕ ਜਿਹੜਾ ਗਾ ਰਾਬਤਾ ਪਬਲਿਕ ਤੱਕ ਹੈ, ਕੁਝ ਚੀਜ਼ ਪਹੁੰਚਾਉਣ ਦਾ ਹੈਗਾ ਗਾ, ਉਹ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਅੱਗੇ ਨਾਲੋਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਅਫਸਰਾਂ ਨਾਲ ਗੱਲਬਾਤ ਕਰਕੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸਤਨਾਮ ਜੀ, ਕਈ ਵਾਰ ਬਹੁਤ ਦਿੱਕਤ ਆਉਂਦੀ ਹੈ, ਜਿਸ ਤਰ੍ਹਾਂ ਸਾਡੇ ਕੋਈ ਅਫਸਰ ਆਉਂਦੇ ਨੇ ਜਾਂ ਅਸੀਂ ਉਹਨਾਂ ਨੂੰ ਵੀਜ਼ਾ ਸਾਹਮਣਾ ਕਰਨਾ ਪੈਂਦਾ, ਵੀ ਅਸੀਂ ਹੁਣ ਉਮੀਦ ਕਰ ਸਕਦੇ ਹਾਂ ਕਿ ਤੁਸੀਂ ਪੀਆਰਓ ਦੀ ਸੀਟ ਤੇ ਬੈਠ ਕੇ ਜਿਹੜੀਆਂ ਛੋਟੀਆਂ-ਛੋਟੀਆਂ ਦਿੱਕਤਾਂ ਉਹਨਾਂ ਨੂੰ ਦੂਰ ਕਰਨ 'ਚ।
ਬਿਲਕੁਲ ਬਿਲਕੁਲ, ਮੈਂ ਇਸ ਗੱਲ ਦਾ ਜਿਹੜਾ ਹੈਗਾ ਤੁਹਾਨੂੰ ਵਿਸ਼ਵਾਸ ਦਿਵਾਉਂਦਾਗਾ। ਵੈਸੇ ਤਾਂ ਪਹਿਲਾਂ ਵੀ ਨਹੀਂ ਕਦੇ ਕੋਸ਼ਿਸ਼ ਕੀਤੀ ਅਸੀਂ ਪੂਰੀ, ਮਤਲਬ ਕਈ ਵਾਰ ਫਿਰ ਵੀ ਕੋਈ ਉਣਤਾਈ ਰਹਿ ਗਈ ਆ, ਤੇ ਹੁਣ ਜਿਹੜੀ ਹੈਗੀ ਆ ਉਸ ਗੱਲ ਦਾ ਅਸੀਂ ਪੂਰਾ ਜਿਹੜਾ ਹੈਗਾ ਆਪਣੇ ਅਫਸਰਾਂ ਨੂੰ ਧਿਆਨ 'ਚ ਲਿਆ ਕੇ ਇਸ ਗੱਲ ਦੀ ਉਹ ਰੱਖਾਂਗੇ ਕਿ ਤੁਹਾਨੂੰ ਕਿਸੇ ਗੱਲ ਦੀ ਜਾਂ ਤੁਹਾਡੇ ਕਿਸੇ ਉੱਪਰ ਦੇ ਕਿਸੇ ਸਟਾਫ ਦੀ, ਕਿਉਂਕਿ ਮੀਡੀਆ ਨਾਲ ਰਾਬਤਾ ਸਾਡਾ ਬੜਾ ਜ਼ਰੂਰੀ ਹੈ, ਤੇ ਇਹ ਜਿਹੜਾ ਹੈਗਾ ਇਹਨੂੰ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਕਰ ਸਕਣ। ਦੁਨੀਆ ਆਉਂਦੀ ਹੈ ਇੱਥੇ ਡੈਮ ਦੇਖਣ, ਬੜੇ ਸੈਟੀਸਫਾਈ ਹੋ ਕੇ ਜਾਂਦੇ ਆ, ਪਰ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆਗਾ ਕਾਰਨਾਂ ਕਰਕੇ ਜਿਹੜੇ ਹੈਗੇ ਆ ਸਿੱਖ ਜਿਹੜੇ ਹੈਗੇ ਡੈਮ ਦੀ ਸਿਕਿਉਰਿਟੀ ਕਰਕੇ, ਚੀਜ਼ਾਂ ਕਰਕੇ ਜਿਹੜੀ ਪ੍ਰੋਬਲਮ ਆ ਜਾਂਦੀ ਆ। ਫਿਰ ਵੀ ਜਿੱਥੇ ਤੱਕ ਸਾਡਾ ਹੋਊਗਾ, ਅਸੀਂ ਉਸ ਨੂੰ ਵੱਧੋ ਵੱਧ ਜਿਹੜਾ ਹੈਗਾ ਪੂਰਨ ਰੂਪ 'ਚ ਸਹਿਯੋਗ ਕਰਕੇ ਜਿਹੜਾ ਹੈਗਾ ਸੈਲਾਨੀਆਂ ਨੂੰ ਔਰ ਪਬਲਿਕ ਨੂੰ ਜਿੰਨੀ ਵੀ ਵਧੀਆ ਸਹੂਲਤਾਂ ਦੇ ਸਕਦੇ ਉਹ ਦੇਵਾਂਗੇ।
ਸਤਨਾਮ ਜੀ, ਇੱਕ ਬੜਾ ਪੁਰਾਣਾ ਮੁੱਦਾ ਹੈ ਕਿ ਅਸੀਂ ਤੁਹਾਡੇ ਚੀਫ ਸਾਹਿਬ ਦੇ ਤੇ ਚੇਅਰਮੈਨ ਦੇ ਵੀ ਧਿਆਨ 'ਚ ਲਿਆਂਦਾ ਸੀ ਕਿ ਸਾਡੇ ਕਾਫੀ ਪੱਤਰਕਾਰ ਭਰਾ ਜਿਹੜੇ ਆ ਰਿਟਾਇਰੀ ਪਰਸਨ ਦੇ ਇੱਥੇ ਕੰਮ ਕਰਦੇ ਨੇ, ਪੱਤਰਕਾਰਤਾ ਕਰਦੇ ਨੇ, ਤੁਹਾਡੇ ਬੀਬੀਐਮਬੀ ਤੋਂ ਰਿਟਾਇਰ ਹੋਏ ਨੇ ਉਹਨਾਂ ਦੇ ਪੇਰੈਂਟਸ। ਸੋ ਉਹਨਾਂ ਨੇ ਇੱਕ ਮੰਗ ਰੱਖੀ ਸੀਗੀ, ਜਿਹੜੇ ਬੀਬੀਐਮਬੀ ਦੇ ਕਾਫੀ ਬੰਦ ਕੁਆਟਰ ਪਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋ ਨੋਰਮਸ ਹੈਗੇ ਬੀਬੀਐਮਬੀ ਦੇ ਉਹਦੇ ਅਕੋਰਡਿੰਗ ਦਿੱਤੇ ਜਾਣ, ਜਿੱਦਾਂ EMPLOYEES ਨੂੰ ਦਿੰਦੇ ਹੋ। ਤੇ ਕੀ ਮਹਿਸੂਸ ਕਰਦੇ ਆ ਕਿ ਇਸ ਵਾਰ ਵੀ ਜਿਹੜੀ ਇਹ ਤੁਹਾਡੀ ਸੀਟ ਤੇ ਬੈਠਣਗੇ?
ਇਹਦੇ ਵਾਸਤੇ ਵੀ ਕਦਮ ਚੁੱਕੋਗੇ? ਸਿੱਧਾ ਸਵਾਲ ਇਹ ਹੈ।
ਇਹ ਜਿਹੜੀ ਹੈਗੀ ਆ ਨਾ ਜੀ, ਦੇਖੋ, ਇਹ ਅਧਿਕਾਰਿਕ ਤੌਰ ਤੇ ਅਸੀਂ ਤਾਂ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜਾ ਅਧਿਕਾਰ ਖੇਤਰ ਹੈ ਚੀਫ ਇੰਜੀਨੀਅਰ ਭਾਖੜਾ ਡੈਮ ਜਾਂ ਮੈਨੇਜਮੈਂਟ ਲੈਵਲ ਦਾ ਹੈ, ਪਰ ਉੱਥੇ ਤੱਕ ਜਿਹੜਾ ਰਾਬਤਾ ਕਾਇਮ ਕਰਨ ਦਾ ਜਿਹੜਾ ਹੈਗਾ ਸਾਡਾ ਜਿਹੜਾ ਪ੍ਰਯਾਸ ਰਹੂਗਾ, ਬੀਇੰਗ ਏ ਪੀਆਰਓ, ਜਿਹੜੀ ਤੁਹਾਡੀ ਗੱਲ ਹੈ ਉੱਥੇ ਤੱਕ ਪਹੁੰਚਾਉਂਗੇ ਔਰ ਜਿੱਥੇ ਤੱਕ ਹੋ ਸਕਦਾ ਇਸ ਗੱਲ ਦੀ ਕੋਈ ਬੜੀ ਗੱਲ ਨਹੀਂ ਹੈਗੀ ਹੈ, ਇਸ ਗੱਲ ਨੂੰ ਜਿਹੜੀ ਹੈਗੀ ਹੈ ਪੂਰਨ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ ਅਸੀਂ।
ਤੁਹਾਡੇ ਕੀ ਪ੍ਰਯਾਸ ਰਹਿਣਗੇ?